ਔਰਤਾਂ ਬਾਰੇ ਗੱਲਾਂ ਹੁੰਦੀਆਂ ਨੇ, ਔਰਤਾਂ ਦੇ ਹੱਕਾਂ ਦੀ ਗੱਲ ਹੁੰਦੀ ਹੈ। ਔਰਤਾਂ ਨੂੰ ਇੱਕੀ ਸੌ ਰੁਪਈਆ, ਗਿਆਰਾਂ ਸੌ ਰੁਪਈਆ ਪ੍ਰਤੀ ਮਹੀਨਾ ਦੇਣ ਦੀਆਂ ਗਰੰਟੀਆਂ ਵੀ ਦਿੱਤੀਆਂ ਜਾਂਦੀਆਂ ਨੇ। ਦਿੱਲੀ ਦੇ ਵਿੱਚ ਵੀ ਇੱਕ ਗਰੰਟੀ ਦਿੱਤੀ ਗਈ ਹੈ ਪੱਚੀ ਸੌ ਰੁਪਈਆ ਮਹੀਨਾ ਦੇਣ ਦੀ। ਉਹ ਚਾਹੇ ਭਾਜਪਾ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਆਮ ਆਦਮੀ, ਸਭ ਨੇ ਇਹ ਗਰੰਟੀਆਂ ਦੇ ਦਿੱਤੀਆਂ ਨੇ। ਇਸ ਮਾਮਲੇ ਦੇ ਵਿੱਚ ਇੰਤਜ਼ਾਰ ਚੱਲ ਰਿਹਾ ਹੈ ਕਿ ਕਦੋਂ ਪੈਸੇ ਮਿਲਣਗੇ। ਦੂਜੇ ਪਾਸੇ ਔਰਤਾਂ ਦੀ ਸਹੂਲਤ ਵਾਸਤੇ, ਥਾਣਿਆਂ ਦੇ ਵਿੱਚ ਚੱਕਰਾਂ ਤੋਂ ਬਚਾਉਣ ਵਾਸਤੇ ਕਹਿੰਦੇ ਐਪ ਦੀ ਇੱਕ ਲੋੜ ਹੈ। ਇਸ ਮਾਮਲੇ ਦੇ ਉੱਤੇ ਟਿੱਪਣੀ ਕੀਤੀ ਹੈ ਮਾਨਯੋਗ ਸੁਪਰੀਮ ਕੋਰਟ ਨੇ ਕਿ ਅਜੇ ਤੱਕ ਐਪ ਕਿਉਂ ਨਹੀਂ ਬਣਾਈ ਗਈ, ਕਿਉਂ ਔਰਤਾਂ ਨੂੰ ਆਪਣੇ ਹੱਕਾਂ ਵਾਸਤੇ ਜਾਂ ਆਪਣੇ ਕੇਸਾਂ ਵਾਸਤੇ, ਆਪਣੀਆਂ ਸ਼ਿਕਾਇਤਾਂ ਵਾਸਤੇ ਥਾਣਿਆਂ 'ਚ ਜਾਣਾ ਪਵੇ।
ਬਿਲਕੁਲ, ਇਹ ਸੁਪਰੀਮ ਕੋਰਟ ਦਾ ਜਿਹੜਾ ਤਰਕ ਹੈਗਾ, ਸੁਪਰੀਮ ਕੋਰਟ ਨੇ ਜਿਹੜੀ ਟਿੱਪਣੀ ਕੀਤੀ ਹੈ, ਉਹ ਆਪਣੇ ਆਪ ਦੇ ਵਿੱਚ ਅਹਿਮ ਹੈ।
ਹੂੰ
ਬੇਟੀ ਬਚਾਓ ਬੇਟੀ ਪੜ੍ਹਾਓ, ਤੇ ਕਈ ਵਿਰੋਧੀ ਧਿਰ ਦੇ ਆਗੂ ਇਹ ਕਹਿੰਦੇ ਆ, ਜਿਹੜੇ ਇਹਨਾਂ ਦੇ ਭਾਰਤੀ ਸਾਰੇ ਇੱਕੋ ਜਿਹੇ ਨੇ, ਘੱਟ ਕੋਈ ਵੀ ਨਹੀਂ, ਜਿਹੜੇ ਕਈ ਔਰਤਾਂ ਦੇ ਮਾਮਲੇ ਵਿੱਚ ਇਨਵੋਲਵ ਨੇ, ਮੰਤਰੀ ਸੰਤਰੀ ਕਿਸੇ ਵੀ ਪਾਰਟੀ ਦਾ ਹੋਵੇ ਭਾਵੇਂ।
ਹੂੰ
ਸੁਪਰੀਮ ਕੋਰਟ ਨੇ ਪੁੱਛਿਆ ਵੀ ਔਰਤਾਂ ਕਿਉਂ? ਤੁਸੀਂ ਦੇਖੋ, ਜਦੋਂ ਔਰਤਾਂ ਥਾਣੇ 'ਚ ਜਾਂਦੀਆਂ ਨੇ, ਉੱਥੇ ਉਹਨਾਂ ਨੂੰ ਸਵਾਲ ਕਿਵੇਂ ਪੁੱਛੇ ਜਾਂਦੇ ਨੇ, ਜਲੀਲ ਕੀਤਾ ਜਾਂਦਾ ਹੈ।
ਹੂੰ ਹੂੰ
ਕਈ ਵਾਰ ਛੋਟੀਆਂ ਔਰਤਾਂ ਉਮਰ 'ਚ,
ਹੂੰ
ਵੱਡੀ ਉਮਰ ਦੇ ਜਿਹੜੇ ਕਈ ਪੁਲਿਸ ਵਾਲੇ, ਸਾਰੇ ਨਹੀਂ, ਕਈਆਂ ਦਾ ਤਾਂ ਬਹੁਤ ਕਮਾਲ ਦਾ ਵਿਹਾਰ ਵਿਹਾਰ ਆ ਲੋਕਾਂ ਨਾਲ,
ਹੂੰ
ਉਹ ਬੜੇ ਬੇਹੂਦਾ ਸਵਾਲ ਪੁੱਛਦੇ ਆ।
ਔਰਤਾਂ ਬਾਰੇ ਗੱਲਾਂ ਹੁੰਦੀਆਂ ਨੇ, ਔਰਤਾਂ ਦੇ ਹੱਕਾਂ ਦੀ ਗੱਲ ਹੁੰਦੀ ਹੈ। ਔਰਤਾਂ ਨੂੰ ਇੱਕੀ ਸੌ ਰੁਪਈਆ, ਗਿਆਰਾਂ ਸੌ ਰੁਪਈਆ ਪ੍ਰਤੀ ਮਹੀਨਾ ਦੇਣ ਦੀਆਂ ਗਰੰਟੀਆਂ ਵੀ ਦਿੱਤੀਆਂ ਜਾਂਦੀਆਂ ਨੇ। ਵੈਸੇ ਜਿਹੜੀਆਂ ਸਰਕਾਰਾਂ ਨੇ ਦਿੱਤੀਆਂ ਸੀਗੀਆਂ ਗਰੰਟੀਆਂ, ਉਹ ਅਜੇ ਤੱਕ ਪੂਰੀਆਂ ਨਹੀਂ ਹੋਈਆਂ। ਇਸ ਤੋਂ ਇਲਾਵਾ ਜਿਹੜੀਆਂ ਅਗਲੀਆਂ ਸਰਕਾਰਾਂ ਆ ਗਈਆਂ, ਮਤਲਬ ਹੁਣ ਨਵੀਆਂ ਚੁਣੀਆਂ ਗਈਆਂ ਹੋਰਨਾਂ ਸੂਬਿਆਂ 'ਚ, ਉਹਨਾਂ ਨੇ ਵੀ ਅਜਿਹੀਆਂ ਗਰੰਟੀਆਂ ਦਿੱਤੀਆਂ। ਦਿੱਲੀ ਦੇ ਵਿੱਚ ਵੀ ਇੱਕ ਗਰੰਟੀ ਦਿੱਤੀ ਗਈ ਹੈ ਪੱਚੀ ਸੌ ਰੁਪਈਆ ਮਹੀਨਾ ਦੇਣ ਦੀ। ਉਹ ਚਾਹੇ ਭਾਜਪਾ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਆਮ ਆਦਮੀ, ਸਭ ਨੇ ਇਹ ਗਰੰਟੀਆਂ ਦੇ ਦਿੱਤੀਆਂ ਨੇ। ਤੇ ਇਸ ਮਾਮਲੇ ਦੇ ਵਿੱਚ ਇੰਤਜ਼ਾਰ ਚੱਲ ਰਿਹਾ ਹੈ ਕਿ ਕਦੋਂ ਪੈਸੇ ਮਿਲਣਗੇ। ਦੂਜੇ ਪਾਸੇ ਔਰਤਾਂ ਦੀ ਸਹੂਲਤ ਵਾਸਤੇ, ਥਾਣਿਆਂ ਦੇ ਵਿੱਚ ਚੱਕਰਾਂ ਤੋਂ ਬਚਾਉਣ ਵਾਸਤੇ ਕਹਿੰਦੇ ਐਪ ਦੀ ਇੱਕ ਲੋੜ ਹੈ। ਇਸ ਮਾਮਲੇ ਦੇ ਉੱਤੇ ਟਿੱਪਣੀ ਕੀਤੀ ਹੈ ਮਾਨਯੋਗ ਸੁਪਰੀਮ ਕੋਰਟ ਨੇ ਕਿ ਅਜੇ ਤੱਕ ਐਪ ਕਿਉਂ ਨਹੀਂ ਬਣਾਈ ਗਈ, ਕਿਉਂ ਔਰਤਾਂ ਨੂੰ ਆਪਣੇ ਹੱਕਾਂ ਵਾਸਤੇ ਜਾਂ ਆਪਣੇ ਕੇਸਾਂ ਵਾਸਤੇ, ਆਪਣੀਆਂ ਸ਼ਿਕਾਇਤਾਂ ਵਾਸਤੇ ਥਾਣਿਆਂ 'ਚ ਜਾਣਾ ਪਵੇ।
ਬਿਲਕੁਲ, ਇਹ ਸੁਪਰੀਮ ਕੋਰਟ ਦਾ ਜਿਹੜਾ ਤਰਕ ਹੈਗਾ, ਸੁਪਰੀਮ ਕੋਰਟ ਨੇ ਜਿਹੜੀ ਟਿੱਪਣੀ ਕੀਤੀ ਹੈ, ਉਹ ਆਪਣੇ ਆਪ ਦੇ ਵਿੱਚ ਅਹਿਮ ਹੈ, ਕਿਉਂਕਿ ਜਦੋਂ ਬਾਕੀ ਐਪ ਬਣ ਗਈਆਂ ਦੇਸ਼ ਦੇ ਵਿੱਚ ਥੱਲਿਓਂ ਲੈ ਕੇ ਤਾਹਾਂ ਤੱਕ ਬੇਟੀ ਬਚਾਓ ਬੇਟੀ ਪੜ੍ਹਾਓ,
ਹੂੰ
ਤੇ ਕਈ ਵਿਰੋਧੀ ਧਿਰ ਦੇ ਆਗੂ ਇਹ ਕਹਿੰਦੇ ਆ, ਜਿਹੜੇ ਇਹਨਾਂ ਦੇ ਭਾਰਤੀ ਸਾਰੇ ਇੱਕੋ ਜਿਹੇ ਨੇ, ਘੱਟ ਕੋਈ ਵੀ ਨਹੀਂ, ਜਿਹੜੇ ਕਈ ਔਰਤਾਂ ਦੇ ਮਾਮਲੇ ਵਿੱਚ ਇਨਵੋਲਵ ਨੇ, ਮੰਤਰੀ ਸੰਤਰੀ ਕਿਸੇ ਵੀ ਪਾਰਟੀ ਦਾ ਹੋਵੇ ਭਾਵੇਂ, ਉਹ ਕਹਿੰਦੇ ਬੇਟੀ ਬਚਾਓ, ਬੇਟੀ ਪੜ੍ਹਾਓ, ਤਾਂ ਕਿ ਇਹਨਾਂ ਦੇ ਆਗੂਆਂ ਦੀਆਂ ਕਰਤੂਤਾਂ ਉਹਨਾਂ ਤੇ ਉਸ ਕਿਸਮ ਦਾ ਜ਼ੁਲਮ ਕਰ ਸਕਣ ਕਥਿਤ ਰੂਪ।
ਹੂੰ ਹੂੰ ਹੂੰ
ਸੁਪਰੀਮ ਕੋਰਟ ਨੇ ਪੁੱਛਿਆ ਵੀ ਔਰਤਾਂ ਕਿਉਂ? ਤੁਸੀਂ ਦੇਖੋ, ਜਦੋਂ ਔਰਤਾਂ ਥਾਣੇ 'ਚ ਜਾਂਦੀਆਂ ਨੇ, ਉੱਥੇ ਉਹਨਾਂ ਨੂੰ ਸਵਾਲ ਕਿਵੇਂ ਪੁੱਛੇ ਜਾਂਦੇ ਨੇ, ਜਲੀਲ ਕੀਤਾ ਜਾਂਦਾ ਹੈ।
ਹੂੰ ਹੂੰ
ਕਈ ਵਾਰ ਛੋਟੀਆਂ ਔਰਤਾਂ ਉਮਰ 'ਚ,
ਹੂੰ
ਵੱਡੀ ਉਮਰ ਦੇ ਜਿਹੜੇ ਕਈ ਪੁਲਿਸ ਵਾਲੇ, ਸਾਰੇ ਨਹੀਂ, ਕਈਆਂ ਦਾ ਤਾਂ ਬਹੁਤ ਕਮਾਲ ਦਾ ਵਿਹਾਰ ਆ ਲੋਕਾਂ ਨਾਲ,
ਹੂੰ
ਉਹ ਬੜੇ ਬੇਹੂਦਾ ਸਵਾਲ ਪੁੱਛਦੇ ਆ, ਬੇਹੂਦਾ ਟਿੱਪਣੀਆਂ ਕਰਦੇ ਆ। ਉਹ ਕਹਿੰਦੇ ਦੱਸੋ ਤਾਂ ਸਹੀ। ਇਸ ਮਾਮਲੇ 'ਚ ਉਹਨਾਂ ਨੇ ਇਹਨਾਂ ਦੇ ਜਿਹੜੇ ਐਡੀਸ਼ਨਲ ਸੋਲਿਸਿਟਰ ਜਨਰਲ ਨੇ, ਉਹਨਾਂ ਨੂੰ ਸਵਾਲ ਪੁੱਛੇ, ਦੂਜਿਆਂ ਨੂੰ ਪੁੱਛਿਆ, ਤੇ ਕਹਿੰਦੇ ਹੁਣ ਸੁਪਰੀਮ ਕੋਰਟ ਨੇ ਆਰਡਰ ਕੀਤਾ ਹੈ, ਛੇ ਹਫ਼ਤੇ, ਬਿਆਲੀ ਦਿਨਾਂ ਦੇ ਵਿੱਚ ਵਿੱਚ ਕੇਂਦਰ ਸਰਕਾਰ ਆ ਕੇ ਇਸ ਸੰਬੰਧ ਦੇ ਵਿੱਚ ਹਲਫਨਾਮਾ ਦੇਵੇ
ਹੂੰ
ਕਿ ਉਹਨਾਂ ਨੇ ਐਪ ਬਣਾ ਲਈ ਹੈ ਕਿ ਨਹੀਂ। ਭਾਵ ਇਹ ਸਾਰੇ ਦਾ ਸਾਰਾ ਸੁਪਰੀਮ ਕੋਰਟ ਦਾ ਜਿਹੜਾ ਇਸ਼ਾਰਾ ਹੈ, ਉਹ ਕੇਂਦਰ ਦੇ ਗ੍ਰਹਿ ਮੰਤਰਾਲੇ ਵੱਲ ਹੈ,
ਹੂੰ
ਕੇਂਦਰ ਦੇ ਗ੍ਰਹਿ ਮੰਤਰਾਲੇ ਵੱਲ ਹੈ ਧਰਮਿੰਦਰ, ਕਿ ਤੁਸੀਂ ਛੇ ਹਫ਼ਤਿਆਂ ਦੇ ਵਿੱਚ ਆ ਕੇ ਇਹਦਾ ਜਿਹੜਾ ਵੇਰਵਾ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਦਿਓ ਕਿ ਤੁਸੀਂ ਐਪ ਬਣਾਤੀਆਂ, ਤਾਂ ਕਿ ਉਹਨਾਂ ਨੂੰ ਸ਼ਿਕਾਇਤਾਂ ਵਾਸਤੇ ਥਾਣਿਆਂ 'ਚ ਨਾ ਜਾਣਾ ਪਵੇ।
ਹੂੰ
ਸ਼ਿਕਾਇਤ ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਦੀਆਂ ਐਪ ਬਣ ਵੀ ਚੁੱਕੀ ਹੈ, ਇਹ ਨਹੀਂ ਹੈ ਵੀ ਬਣੀਆਂ ਨਹੀਂ।
ਹੂੰ
ਉਹ ਕਹਿੰਦੇ ਇਹ ਵੀ ਐਪ ਬਣਾਓ ਤੇ ਉਹ ਸ਼ਿਕਾਇਤ ਉਸ ਹਿਸਾਬ ਨਾਲ ਦਰਜ ਹੋ ਜਾਵੇ ਤੇ ਉਹਦਾ ਨਿਪਟਾਰਾ ਨਾਲ। ਮੇਰਾ ਖਿਆਲ ਹੈ ਸੁਪਰੀਮ ਕੋਰਟ ਇਹ ਵੀ ਕਹਿ ਦੇ ਵੱਖ-ਵੱਖ ਕੇਸਾਂ ਦੇ ਵਿੱਚ ਨਿਪਟਾਰਾ ਇੰਨੇ ਦਿਨਾਂ 'ਚ ਹੋਊਗਾ, ਨਿਪਟਾਰਾ ਵੀ ਸਮਾਂ ਵੱਧ ਕਰ ਦਿਓ।
ਹੂੰ
ਇਹ ਨਹੀਂ ਹੈ ਕਿ ਚਾਲੀ ਚਾਲੀ ਸਾਲ ਕੇਸ ਅਦਾਲਤਾਂ ਦੇ ਵਿੱਚ ਹੀ ਲੌਂਕਦੇ ਤੁਰੇ ਜਾਣ। ਜੇ ਨਿਪਟਾਰਾ ਸਮੇਂ ਸਿਰ ਕਰ ਦਿਓਗੇ ਤਾਂ ਸ਼ਾਇਦ ਬਹੁਤ ਕੁਝ ਜਿਹੜਾ ਹੈਗਾ ਉਹ ਲਾਈਨ ਤੇ, ਪਟੜੀ ਤੇ ਆਪਣੇ ਆਪ ਚੜ੍ਹ ਜਾਏਗਾ।
ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।